ਇਹੀ ਦਬਾ ਕੋ ਜੈ ਸਾਹ ਮਿੱਤਰ ਮਿਲਦਾ ਕਹਿ ਲੈਂਦਾ ਹੈ ਗੈਨੇ ਦੀ ਪਲਾਣੇ ਦੀ 30 40 ਸਾਲ ਪਹਿਲੇ ਆਖੀ ਹੋਈ ਗੱਲ ਉਲਦੀ ਨਹੀਂ ਜੋ ਛੋਟ ਕਰ ਗਈ ਉਹ ਸਗਦਾ ਉਸਨੇ ਗੱਲ ਕੱਢੀ ਹੋਵੇ ਕੋਈ ਕੌੜਾ ਬਚਨ ਬੋਲਿਆ ਹੋਵੇ ਛੋਟ ਕਰ ਗਈ ਸਿਮਰ ਤੇਰਾ ਹਿੱਸਾ ਬਣ ਗਈ ਉਹ ਵੀ ਅੰਦਰ ਪਈ ਕੁਝ ਸੁਣਿਆ ਸੀ ਸੁਣ ਕੇ ਬਿਸਮਾਦਤਾਰੀ ਹੋਇਆ ਬੜੀ ਖੁਸ਼ੀ ਮਿਲੀ ਆਨੰਦ ਮਿਲੇ ਆ ਸਿਮਰਤੀ ਦਾ ਹਿੱਸਾ ਬਣ ਜਾਂਦਾ ਕੁਝ ਸੁਣਿਆ ਸੀ ਤੇ ਚੋਟ ਬੜੀ ਲੱਗੀ ਐਸਾ ਬੋਲ ਸੀ ਕੋਈ ਬੜੀ ਚੋਟ ਲੱਗੀ ਬੜਾ ਦੁੱਖ ਮਿਲੇ ਉਹ ਸਿਮਰਤੀ ਦਾ ਹਿੱਸਾ ਬਣ ਗਿਆ ਜ਼ਮਾਨ ਨੇ ਕੁਝ ਖਾਦਾ ਸੀ ਇਹ ਖਾ ਕੇ ਬੜਾ ਅਜੀਬ ਔਰ ਗਰੀਬ ਸਵਾਦ ਆਇਆ ਬੜਾ ਹੀ ਰਸ ਆਇਆ ਸਿਮਰਤੀ ਦਾ ਹਿੱਸਾ ਬਣ ਜਾ ਪਰ ਐਸੀ ਕੋਈ ਚੀਜ਼ ਮੂੰਹ ਚ ਪਾਈ ਜ਼ਹਿਰ ਤੋਂ ਵੀ ਕੌੜੀ ਬਿਲਕੁਲ ਫਿੱਕੇ ਬਿਲਕੁਲ ਬੇਸਵਾਦੇ ਉਸ ਨਾਲ ਇਹ ਇੱਕ ਆਗਾਧ ਪਹੁੰਚਦਾ ਹੈ ਔਰ ਉਹ ਸਿਮਰਤੀ ਦਾ ਹਿੱਸਾ ਬਣ ਜਾਂਦਾ। ਅਜੋਕੇ ਸਾਇੰਟਿਸਟ ਕਹਿੰਦੇ ਪੈਨੇ NASA ਜੋ ਸੁੰਘਦੀ ਹੈ ਇਹ ਸਿਮਰਤੀ ਦੀ ਛਾਪ ਸਭ ਤੋਂ ਪਰਬਲ ਪੈਂਦੀ ਹੈ ਇੰਜ ਕਹਿੰਦੇ। ਅਜੋਕੇ ਵਿਗਿਆਨ ਅੱਜ ਦਾ ਵਿਗਿਆਨ ਐਸਾ ਕਹਿੰਦਾ ਹੈ। ਕੁਝ ਸੁਗੰਧ ਜਿਹਨੂੰ ਸੁੰਘਦਿਆਂ ਬੜਾ ਰਸ ਆ ਗਿਆ। ਨਾਸਕਾ ਦੇ ਰਾਹੀਂ ਬੜਾ ਰਸ ਮਿਲ ਗਿਆ ਸਿਮਰਤੀ ਦਾ ਹਿੱਸਾ ਬਣ ਜਾਂਦਾ ਔਰ ਉਹ ਇਹ ਕਹਿੰਦੇ ਨੇ ਬਾਕੀ ਇੰਦਰੀਆਂ ਨਾਲੋਂ ਇਸ ਇੰਦਰੀ ਦੇ ਆਛਾਪ ਜ਼ਿਆਦਾ ਪੈ ਜਾਂਦਾ ਹੈ ਇਸ ਆਧਾਰ ਤੇ ਕਹਿੰਦੇ ਨੇ ਉਹ ਤੇ ਉਹਨਾਂ ਦੀ ਖੋਜ ਹੈ ਪਰ ਕਹਿਣ ਲੱਗੇ ਪਰ ਭਿਆੰਕਰ ਕੋਈ ਦੁਰਗੰਧ ਲੰਗਿਆ ਕਿਸੇ ਪਾਸੋਂ ਬੜੀ ਭਿਆੰਕਰ ਦੁਰਗੰਧ ਲਕਤੇ ਕਪੜਾ ਦੇਣ ਨੂੰ ਜੀ ਕੀਤਾ ਉਹ ਵੀ ਸਿਮਰਤੀ ਦਾ ਹਿੱਸਾ ਬਣ ਜਾਂਦਾ ਯਾਦ ਦਾ ਹਿੱਸਾ ਬਣ ਜਾਂਦੀ ਹੈ ਕਦੇ ਕਦائیں ਜਦ ਧਿਆਨ ਅੰਦਰ ਜਾਂਦਾ ਹੈ ਉਹ ਸੁਗੰਧ ਦੁਰਗੰਧ ਯਾਦ ਆਉਂਦੀ ਉਹ ਮਿੱਠੇ ਬੋਲ ਔਰ ਕੱਢੀ ਹੋਈ ਗਾਲ ਯਾਦ ਆ ਜਾਂਦੀ ਹੈ ਭਾਵੇਂ 30 ਸਾਲ ਪਹਿਲੇ ਕਿਸੇ ਨੇ ਗੱਲ ਕੀਤੀ भावे तीह साल पहले सुन के आनंद याद आ ओ दृश्य जो वेख के बड़ा रस मिलया बड़ा सहम पैदा हो गया भावे भी तीह साल चाली साल पुराना भी कभी ध्यान अंदर जाद आ जा पासे ध्यान उस स्मृति की तरफ जब ध्यान है याद आ जाए इसे तरह छू किम बड़ा ही कोमल सपरशता खलड़ी का रस है किसे मित्र नल न लाया है पुत्र नल न लाया है सपरशता सुख मिलया रस मिले आ, वो भी सिमरती का हिस्सा ਕਿਸੇ ਬਲਦੇ ਹੋਏ ਅੰਗਾਰੇ ਨੂੰ ਜਾਂ ਗਰਮ ਚੀਜ਼ ਨੂੰ ਹੱਥ ਲਾਇਆ। ਇੱਕਦਮ ਹੱਥ ਜਲ ਗਿਆ। ਅਚਨ ਜੇ ਛਾਲੇ ਪੈ ਗਏ। ਇਹ ਵੀ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ ਅੰਦਰ ਛੱਪ ਬਣ ਜਾਂਦੀ। ਜਦ ਵੀ ਕਦੀ ਧਿਆਨ ਉਸ ਕੋਣੇ 'ਚ ਜਾਂਦਾ ਹੈ ਜਿਵੇਂ ਹੱਥ ਜਲਿਆ ਸੀ ਯਾਦ ਆ। ਮਾਮੇ 30 ਸਾਲ ਪਹਿਲੇ ਜਲਿਆ ਸੀ। ਮਾਮੇ 20 ਸਾਲ ਪਹਿਲੇ ਜਲਿਆ ਸੀ। ਛੋਇਆ ਹੈ ਬੜਾ ਕੋਮਲ ਛੋਇਆ ਹੈ ਸਪਰਸ਼ ਕੀਤਾ ਹੈ ਬੜਾ ਰਸ ਮਿਲੇ ਉਹਦੀ ਵੀ ਛਾਪ ਬਣ ਜਾਂਦੀ ਹੈ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ ਜਦ ਵੀ ਕਦੀ ਧਿਆਨ ਉਸ ਕੋਣੇ 'ਚ ਜਾਂਦਾ ਹੈ ਉਹ ਘਟਨਾ ਯਾਦ ਆ ਜਾ ਪਰ ਛੋਇਆ ਹੈ ਤੇ ਹੱਥ ਜਲ ਗਏ ਹੱਥ ਜਲ ਗਏ ਤਿੰਨ ਸਾਲ ਪਹਿਲੇ ਮੈਨੂੰ ਲੋ ਲੱਗ ਗਈ ਬਹੁਤ ਗਰਮ ਜੋਨ ਦਾ ਮਹੀਨਾ ਸੀ ਇਹ ਰਾਜਸਥਾਨ ਦੇ ਪਿਆਸੇ ਤੇ ਭੁੱਖੇ ਹਿਰਨ ਮਰਨ ਲੱਗ ਪਏ ਸਨ ਮੋਰ ਵੀ ਮਰਨ ਲੱਗ ਪਏ ਸਨ 4-500 ਮੋਰ 3 ਸਾਲ ਪਹਿਲੇ ਇਕੱਠੇ ਹੀ ਮਰ ਗਏ بارشਾਂ ਹੋਈਆਂ ਨਾ ਦੋ 3 ਸਾਲ ਤੇ ਪਹਾੜਾਂ ਦੇਤੇ ਜਿਹੜੇ ਝਰਨੇ ਸਨ ਸਰੋਵਰ ਸਨ ਸੁੱਕ ਗਏ ਰਾਜਸਥਾਨ ਗਵਰਨਮੈਂਟ ਚਿੰਤਾ ਚ ਗਈ ਇਤੇ ਮੋਰ ਸਾਰੇ ਹੀ ਮਰ ਜਗੇ ਜਿੰਨੀਆਂ ਧਾਰਮਿਕ ਸੰਸਥਾਵਾਂ ਲੈਣਾ ਉਹ ਅੱਗੇ ਆਇਆ ਟੈਂਕਰਾਂ ਦੇ ਰਾਹੀਂ ਪਾਣੀ ਯਤਨਾ ਦੇ ਨਾਲ ਉੱਪਰ ਪਹੁੰਚਾਣਾ ਸ਼ੁਰੂ ਕੀਤਾ ਪਹਾੜ ਦੇ ਕੋਲੋਂ ਲੈ ਜਾ ਕੇ ਫਿਰ ਮਸ਼ਕਾਂ ਦੇ ਚ ਪਾ ਕੇ ਪਾਣੀ ਉੱਪਰ ਪਹੁੰਚਾਇਆ ਜਿੱਥੇ ਜਿੱਥੇ ਸਰੋਵਰ ਸਨ ਕਿਧਰੇ ਸਾਧਨ ਸੀ ਬਿਜਲੀ ਦਾ ਤੇ ਮੋਟਰਾਂ ਦੇ ਰਾਹੀਂ ਉੱਪਰ ਪਹੁੰਚਾਇਆ ਕਿ ਹਰ ਧਾਰਮਿਕ ਸੰਸਥਾ ਅੱਗੇ ਆਈ ਤੇ ਦੋ ਤਿੰਨ ਹਿਰਨ ਮਰੇ ਕਿਧਰੇ ਸੈਰ ਕਰਦੇ ਆ ਮੈਂ ਵੀ ਦੇਖ ਲੈ ਤੋ ਆਪਾਂ ਰੋਜ਼ ਅੰਮੇਰਾ ਬਤੇਜ ਮੇਸ਼ੀ ਜੀਪ ਭਰ ਲੈਂਦੇ ਸੀ ਕਾਦੇ ਔਰ ਇਸ ਤੋਂ ਇਲਾਵਾ ਹੋਰ ਜੋ ਹਿਰਨ ਖਾਂਦੇ ਨੇ ਜੀਪ ਲਦ ਲੈਂਦੇ ਸੀ ਉੱਪਰ ਚਲੇ ਜਾਂਦੇ ਸੀ ਜਿੱਥੇ ਤੱਕ ਜੀਪ ਜਾ ਸਕਦੀ ਸੀ ਫਿਰ ਸਮਾਨ ਚੁੱਕ ਕੇ ਉੱਥੇ-ਉੱਥੇ ਖੇੜਦੇ ਸੀ ਜਿਥੇ ਵਿਚਾਰੇ ਹਿਰਨ ਰਜ਼ਕ ਦੀ ਤਲਾਸ਼ ਲੈ ਸੀ ਇੱਕ ਦਿਨੇ ਦ੍ਰਿਸ਼ ਮੈਂ ਦੇਖਣ ਲੱਗ ਪਿਆ ਮੈਂ ਕਿ ਹੁਣ ਤਾਂ ਹੀ ਜਾਣਾ ਹੈ ਇਹ ਸਾਰਾ ਖਾ ਲੈਣਗੇ ਦੇਖਦੇ ਲੋ ਬੜੇ ਚੱਲ ਨਹੀਂ ਸੀ ਗਰਮੀ ਬੜੀ ਹੈਗਾ ਸੀ ਬਾਵੇਂ ਸ਼ਾਮ ਦਾ ਵਕਤ ਬੈਠਾ ਮੈਂ ਦਰਖਤ ਦੇ ਥੱਲੇ ਘਰ ਆਂਦਿਆ ਲੋ ਲ 15 ਵੇ ਦਿਨ ਤੇ ਫਿਰ ਮੈਂ ਮੰਜੇ ਤੋਂ ਉੱਠੇ ਨਹੀਂ ਸੀ ਇਲਾਜ ਚੱਲਦਾ ਰਹੇ ਉਹ ਜਿਹੜੇ ਲੱਗੇ ਲੋ ਭਾਵੇਂ 3 ਸਾਲ ਪਹਿਲੇ ਲੱਗੇ ਸਿਮਰਤੀ ਦਾ ਹਿੱਸਾ ਬਣ ਗਏ ਅੰਗ ਦਾ ਜਦ ਵੀ ਕਦੀ ਧਿਆਨ ਉਸ ਕੋਨੇ 'ਚ ਜਾਂਦਾ ਹੈ ਉਹ ਗਰਮ ਗਰਮ ਹਵਾ ਜੋ ਮੈਨੂੰ ਲੱਗਦੀ ਰਹੇ ਉਹ ਦਰਖਤ ਉਹ ਹਿਰਨਾ ਦਾ ਦ੍ਰਿਸ਼ ਯਾਦ ਆ ਜਾਂਦਾ ਉਹ ਨਹੀਂ ਰਹਿ ਇਹ ਗੱਲ ਪੂਰੀ ਪਕੜੇ 'ਚ ਆਪ ਜੀ ਦੀ ਆ ਗਈ ਹਰੇਕ ਦੇ ਅੰਦਰ ਇਸ ਤਰ੍ਹਾਂ ਦੀਆਂ ਸਿਮਰਤیاں ਚੱਲਦੀਆਂ। ਮੂਲ ਰੂਪ ਦੇ ਚੋਂ ਮੈਂ ਇਤਨਾ ਕਹਿ ਦਿਆਂ। ਕੁਝ ਵੇਖਿਆ ਸੀ, ਕੁਝ ਸੁਣਿਆ ਸੀ, ਕੁਝ ਚੱਖਿਆ ਸੀ, ਕੁਝ ਸੁੰਘਿਆ ਸੀ, ਕੁਝ ਸਪਰਸ਼ ਕੀਤਾ ਸੀ। ਝੋਟ ਬੜੀ ਲੱਗ। ਸਹਿਮ ਬੜਾ ਪੈਦਾ। ਦੁੱਖ ਬਹੁਤ ਮਿਲਿਆ। ਉਹ ਸਿਮਰਤੀ ਦਾ ਹਿੱਸਾ ਬਣ ਜਾਂਦਾ। ਯਾਦ ਦਾ ਹਿੱਸਾ ਬਣ ਜਾਂਦਾ। ਇੱਕ ਨਵੀਂ ਫਾਈਲ ਤਿਆਰ ਹੋ ਜਾਂਦੀ ਹੈ ਪਿਛੇ ਰੱਖ ਦਿੱਤੀ ਜਾਂਦੀ ਹੈ ਪਰ ਵੇਖਿਆ ਸੀ ਸੁਣਿਆ ਸੀ ਚਖਿਆ ਸੀ ਸਪਰਸ਼ ਕੀਤਾ ਸੀ ਸੁੰਘਿਆ ਸੀ ਰਸ ਬੜਾ ਮਿਲਿਆ ਸੁੱਖ ਬੜਾ ਮਿਲਿਆ ਆਨੰਦ ਆਇਆ ਸਿਮਰਤੇ ਦਾ ਹਿੱਸਾ ਬਣ ਜਾਂਦਾ ਹੈ ਔਰ ਇਹ ਸਿਮਰਤੀ ਵੀ ਅੰਦਰ ਬਣੀ ਰਹਿੰਦੀ ਹੈ ਮਿਟਦੀ ਨਹੀਂ ਆਰਮਕ ਅਨੁਭਵੀ ਪੁਰਸ਼ ਤੇ ਕਹਿੰਦੇ ਨੇ ਕਰੋਣਾ ਜਨਮਾਂ ਦੀਆਂ ਸਿਮਰਤੀਆਂ ਸਾਡੇ ਅੰਦਰ ਪਈਆਂ ਨੇ ਇੱਕ ਜਨਮ ਦੀਆਂ ਨੇ ਕਿਉਂਕਿ ਕਰੋਣਾ ਜਨਮਾਂ ਦੇ ਵਿੱਚ ਕਦੀ ਦੁੱਖ ਭੋਗਦੇ ਰਹਿਆ ਕਦੀ ਸੁੱਖ ਕਦੀ ਦਿਨ ਦੇ ਵਿੱਚ ਜੀਉਂਦੇ ਰਹਿਆ ਕਦੀ ਰਾਤ ਦੇ ਵਿੱਚ ਕਦੀ ਹੱਸਦੇ ਰਹਿਆ ਕਦੀ ਰੋਂਦੇ ਕਦੀ ਦੁਖੀ ਕਦੀ ਸੁਖੇ ਇਤੇ ਨਾਲ ਚੱਲਦਾ ਹੈ ਜੇ ਜ਼ਿੰਦਾ ਹਾਂ ਤਾਂ ਰਾਤ ਦੇ ਵਿੱਚ ਵੀ ਜੀਣਾ ਪੈਗਾ ਦਿਨ ਦੇ ਵਿੱਚ ਵੀ ਜੀਣਾ ਜੀਵਨ ਚੱਲ ਰਿਹਾ ਤਾਂ ਦੁੱਖਾਂ ਚ ਵੀ ਜੀਣਾ ਪਏਗਾ ਸੁੱਖਾਂ ਚ ਵੀ ਜੀਣਾ ਦੁੱਖ ਸੁੱਖ ਦੀ ਅੰਦਰ ਛਾਪ ਬਣ ਜਾਂਦੀ ਹੈ ਸਿਮਰਤੀ ਦਾ ਹਿੱਸਾ ਬਣ ਜਾਂਦਾ ਇੰਜ ਕਹਿ ਲੋ ਫਾਇਲਾਂ ਦਾ ਅੰਬਾਰ ਲਗਿਆ ਪਿਆ ਕਰੋੜਾਂ ਜਨਮਾਂ ਅੰਦਰ ਇਤਨੀ ਸਿਮਰਤੀ ਪਈ ਹੈ ਕੁਝ ਸੰਤ ਪੁਰਸ਼ ਕੁਝ ਮਹਾਪੁਰਸ਼ ਨਾ ਕਰੋੜਾ ਜਨਮਾਂ ਤੱਕ ਪਿੱਛੇ ਵੀ ਚਲੇ ਜਾਂਦੇ ਨੇ ਚਲੋ ਤੋਬੋਲ ਮੈਂ ਤੁਹਾਡੇ ਸਾਹਮਣੇ ਰੱਖ ਕੇ ਫਿਰ ਅੱਗੇ ਚਲਾ ਭਾਈ ਸਾਹਿਬ ਭਾਈ ਨੰਦ ਲਾਲ ਜੀ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਦ ਭਗਤ ਉਹ ਕਹਿੰਦੇ ਨੇ ਨਬੋਦ ਹੈ ਚ ਨਿਸ਼ਾਨ ਹਾਜ਼ੇ ਜ਼ਮੀਨੋ ਆਸਮਾ ਇਹ ਸ਼ੌਕੇ ਯਾਦੇ ਤੋ ਅਵਰਦ ਦਰ ਵਜੋਦ ਮਰਾ हे प्रभु हे परमात्मा इस शरीर देस्ते मैं नहीं सी सिर्फ शरीर ही नहीं इस तरह दा संसार भी नहीं सी मैं ते उदों दा तेरी तलाश दे चा तेरी तलाश, तलाश दे चा उसी आंखों की तलाश ते सिर्फ मनुखे ही जन्म दे चा सकदी सुख ਪਸ਼ੂਨੋ ਵੀ ਚਾਹੀਦਾ ਹੈ ਦੁੱਖ ਪਸ਼ੂ ਦੇ ਵੀ ਮੰਗ ਨਹੀਂ ਹੈ ਦੁੱਖ ਤਾਂ ਉਹ ਵੀ ਵੱਜਦਾ ਹੈ ਜੀਵਨ ਪਸ਼ੂਨੋ ਵੀ ਚਾਹੀਦਾ ਹੈ ਮੌਤ ਜੀ ਪਸ਼ੂਨੋ ਵੀ ਨਹੀਂ ਚਾਹੀਦੀ ਮੌਤ ਦੇ ਡਰ ਤੋਂ ਉਹ ਵੀ ਭੈ ਪਰਮਾਤਮਾ ਪਰਮ ਜੀਵਨ ਹੈ ਤੇ ਪਰਮ ਸੁਖ ਹੈ ਸੁਖ ਦੀ ਮੰਗ ਹੀ ਪਰਮਾਤਮਾ ਦੀ ਵਾ ਜੀਵਨ ਦੀ ਚਾਹਤ ਹੀ ਪਰਮਾਤਮਾ ਦੀ ਚਾਹਤ ਕਿਉਂਕਿ ਪਰਮਾਤਮਾ ਪਰਮ ਜੀਵਨ ਹੈ ਸਦ ਜੀਵਨ ਹੈ ਤੇ ਮਨੁੱਖ ਨੂੰ ਜੀਵਨ ਚਾਹੀਦਾ ਪਰਮਾਤਮਾ ਸੁਖ ਹੈ ਤੇ ਪਰਮ ਸੁਖ ਹੈ ਇਸੇ ਹਿਸਾਬ ਨਾਲ ਨਾਸਤਿਕ ਫਿਰ ਪਸ਼ੂ ਵੀ ਨਹੀਂ ਇਹ ਵੀ 맞 ਐਸਾ ਕੌਣ ਹੈ ਜਿਹਨੂੰ ਸੁੱਖ ਨਹੀਂ ਚਾਹੀਦਾ ਐਸਾ ਕੌਣ ਹੈ ਜਿਹਨੂੰ ਜੀਵਨ ਨਹੀਂ ਚਾਹੀਦਾ ਭਾਵੇਂ ਤ੍ਰਿਗਦੇ ਜੀਵਨ ਹੋਵੇ ਕਿ세 ਦਾ ਜੀਵਣਾ ਤੇ ਉਹ ਵੀ ਚਾਹੁੰਦਾ ਹੈ ਜੀਵਣਾ ਤੇ ਸੱਤ ਵੀ ਚਾਹੁੰਦਾ ਹੈ ਉਹ ਵੀ ਦੇਖਦਾ ਇਧਰ ਖਤਰਾ ਹੈ ਤੇ ਉਹ ਮੋੜ ਕੇ ਭੱਜਦਾ ਜੀਵਣਾ ਤੇ ਸੂਰ ਵੀ ਚਾਹੁੰਦਾ ਜਦੋਂ ਉਹ ਦੇਖਦਾ ਇਹ ਮੈਨੂੰ ਪਕੜਨ ਲੱਗੇ ਨਾ ਉਹ ਵੀ ਭਜਦਾ ਤ੍ਰਿਗਤ ਤੋਂ ਤ੍ਰਿਗਤ ਜੋ ਨਹੀਂ ਵੀ ਜੀਵਣਾ ਚਾਹੰਦੀ ਹੈ ਜੀਵਨ ਦੀ ਲਾਲਸਾ ਹੈ ਪ੍ਰਮਾਤਮਾ ਦੀ ਲਾਲਸਾ ਹੈ ਕਿਉਂਕਿ ਪ੍ਰਮਾਤਮਾ ਪਰਮ ਜੀਵ ਹੈ ਪਰਮ ਜੀਵ ਸੁਖ ਦੀ ਚਾਹਤ ਹੈ ਪ੍ਰਮਾਤਮਾ ਦੀ ਚਾਹਤ ਹੈ ਕਿਉਂਕਿ ਪ੍ਰਮਾਤਮਾ ਪਰਮ ਸੁਖ ਹੈ ਪਸ਼ੂਆਂ ਕੋਲ ਵੀ ਭੁੱਲ ਹੋ ਜਾਂਦੀ ਏ ਮਨੁੱਖ ਕੋਲ ਵੀ ਭੁੱਲ ਹੋ ਜਾਂਦੀ ਏ ਜਿੱਥੇ ਜਿੱਥੇ ਉਹ ਸੁੱਖ ਦੀ ਕਲਪਨਾ ਕਰਦਾ ਹੈ ਉੱਥੇ ਸਿਰਫ ਲੋੜਾਂ ਦੀ ਪੂਰਤੀ ਤੇ ਹੋ ਜਾਂਦੀ ਏ ਸੁੱਖ ਨਹੀਂ ਮਿਲਦਾ ਇਹ ਜਿੱਥੇ ਸੁੱਖ ਹੈ ਤਲਾਸ਼ ਨਹੀਂ ਕਰਦਾ ਖੋਜ ਨਹੀਂ ਕਰਦਾ ਮੈਂ ਨਹੀਂ ਕਰਦਾ ਮੈਂ ਫਿਰ ਦौरा ਮੈਂ ਸੁੱਖ ਦੀ ਕਲਪਨਾ ਜਿਨ੍ਹਾਂ ਜਿਨ੍ਹਾਂ ਨਾਲ ਜੋੜਦਾ ਹੈ ਜਿਨ੍ਹਾਂ ਜਿਨ੍ਹਾਂ ਨਾਲ ਸੁੱਖ ਦੀ ਇੱਛਾ ਜੋੜਦਾ ਹੈ ਅਗਰ ਉਹ ਮਿਲ ਵੀ ਜਾਏ ਉਹ ਲੋੜਾਂ ਦੀ ਪੂਰਤੀ ਤੇ ਹੋ ਜਾਂਦੀ ਹੈ ਸੁੱਖ ਨਹੀਂ ਮਿਲਦਾ ਸੁੱਖ ਜਿੱਥੇ ਹੈ ਉੱਥੇ ਤਲਾਸ਼ ਨਹੀਂ ਹੈ ਜੀਵਨ ਦਰ ਜੀਵਨ ਚੱਲਦਾ ਹੈ ਤਾਂ ਭਾਈ ਨੰਦ ਲਾਲ ਇਹ ਕਹਿੰਦੇ ਰਹੇ ਨੇ ਹਰ ਜੀਵਨ ਵਿੱਚ ਮੈਨੂੰ ਜੀਵਨ ਤੇ ਚਾਹੀਦਾ ਸੁੱਖ ਤੇ ਚਾਹੀਦਾ ਸੁ ਜੋ ਕੁਛ ਨੰਦ ਲਾਲ ਕਹਿ ਰਹੇ ਨੇ ਇੱਕ ਸੂਫੀ ਵੀ ਕਹਿੰਦਾ ਉਹਦੇ ਕਹਣੇ ਨਾਲ ਇਹ ਵੀ ਸਪਸ਼ਟ ਹੋਇਆ ਇਸਲਾਮ ਦੇ ਵਿੱਚ ਵੀ ਕੁਝ ਐਸੇ ਫਕੀਰ ਨੇ ਜੋ ਬਾਰ ਬਾਰ ਦੇ ਜਨਮ ਨੂੰ ਮੰਨਦੇ ਕਹਿੰਦੇ ਜੋ ਇਹਨਾਂ ਦੇ ਵਿੱਚ ਸ਼ਮਸਤ ਬਰੇ ਸਭ ਤੋਂ ਅਗਰ ਸਰ ਹੈ ਸਭ ਤੋਂ ਅੱਗੇ ਉਹ ਕਹਿੰਦਾ ਆਦਮ ਨਾ ਬੋਦੋ ਮਨ ਬੋਦਮ ਐ ਖੁਦਾਵੰ ਤਾਲਾ ਇਸ ਤਰ੍ਹਾਂ ਦੇ ਮਨੁੱਖ ਤੋਂ ਨਹੀਂ ਬਣਾਏ ਸਨ ਪਰ ਮੈਂ ਤੇ ਉਦੋਂ ਵੀ ਸੇ ਅਜੇ ਮਨੁੱਖ ਦਾ ਢਾਂਚਾ ਤੋਂ ਇਸ ਤਰ੍ਹਾਂ ਦਾ ਨਹੀਂ ਬਣਾਇਆ ਸੀ ਜਿਵੇਂ ਹੁਣ ਮੈਂ ਆ ਪਰ ਫਿਰ ਵੀ ਮੈਂ ਤੇ ਹੈ ਸੀ ਆਦਮ ਨਾ ਬੋਧੋ ਮਨ ਬੋਧੰ ਹਵਾ ਨਾ ਬੋਧੋ ਮਨ ਬੋਧੰ ਹਵਾ ਕਹਿੰਦੇ ਨੇ ਮਾਇਆ ਇਹ ਮਾਇਆ ਰੂਪੀ ਛਲ ਰੂਪੀ ਤੋਂ ਸੰਸਾਰ ਵੀ ਨਹੀਂ ਬਣਾਇਆ ਸੀ ਮਾਇਆ ਦਾ ਅਖਰੀ ਅਰਥ ਕਰੋਗੇ ਤੇ ਛਲ ਜੋ ਦਿਖਾਈ ਦੇਵੇ ਤੇ ਪਕੜਦੇ ਚਨਾਵੇ ਪ੍ਰਭਾਵਤ ਵੀ ਕਰੇ ਤੇ ਪਕੜਦੇ ਚ ਨਾ ਜਿਵੇਂ ਹਵਾ ਨੂੰ ਮੁਠੀ ਚ ਬੰਦ ਕਰਨਾ ਚਾਹੀਏ ਤੇ ਹਵਾ ਨਿਕਲ ਜਾਏ ਮੁਠੀ ਦੇ ਚ ਇਸ ਤਰ੍ਹਾਂ ਸੰਸਾਰ ਦੇ ਹਰ ਚੀਜ਼ ਨੂੰ ਅਸੀਂ ਪਕੜਦੇ ਹਾਂ ਮੁਠੀ ਦੇ ਚ ਨਿਕਲ ਜਾਂਦੇ ਮੁਠੀ ਚ ਰਹਿ ਜਾਂਦੀ ਇਹਨੂੰ ਕਹਿੰਦੇ ਨੇ ਮਾਇਆ ਮਾਇ ਹੀ ਮਾਇਆ ਛੱਡ ਲੈ ਰਣਕੀ ਅਗਨ ਮੇਗ ਕੀ ਛਾਇਆ ਗੋਬਿੰਦ ਭਜਨ ਬਿਨ ਹੜਕਾ ਅਜਲ ਐਸਵਾ ਸੇ ਭਗਤ ਕਬੀਰ ਜੀ ਨੇ ਤੇ ਕਹਿ ਦਿੱਤਾ ਏਕ ਹੈ ਏ ਪ੍ਰਭੂ ਸੰਸਾਰ ਦੇ ਇਤੇ ਬੜੀਆਂ ਠਗੀਆਂ ਚਲਦੀਆਂ ਨੇ ਔਰ ਬੜੇ ਠੱਗ ਨੇ ਪਰ ਤੋਂ ਸਭ ਤੋਂ ਵੱਡਾ ਠੱਗ ਹੈ ਇਹ ਜਿਹਾ ਹਰ ਠੱਗ ਜਾਗ ਕੋ ਠਗਔਰੇ ਲਾਈ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਕਤੀ ਹਰ ਠੱਗ ਬੜਾ ਵੱਡਾ ਠੱਗ ਹੈ ਤੂੰ ਐ ਮਾਇਆ ਬਣਾ ਕੇ ਤੋ ਸਾਨੂੰ ਛਲ ਲਿਆ ਹੈ ਇਹ ਪਰਮ ਸੁਖ ਤੋਂ ਅਸੀਂ ਵਾਂਝੇ ਰਹੇ ਪਰਮ ਜੀਵਨ ਤੋਂ ਅਸੀਂ ਵਾਂਝੇ ਰਹੇ ਐਨਾ ਵਿਖੜਾ ਪਰਛਾਤੋਂ ਪਾਇਆ ਪਾਇਆ ਹੱਲ ਨਹੀਂ ਆਉਂਦਾ ਇਨਮ ਆਇਆ ਜਗਦੇਸ਼ ਗੁਸਾਈ ਤੁਮਰੇ ਚਰਨ ਬਿਸਾਰੇ ਕਿੰਚਤ ਪ੍ਰੇਤ ਨਾ ਉਪਜੇ ਜਨ ਕੋ ਜਨ ਕਾ ਹਾਂ ਕਰੇ ਬੇਚਾਰੇ ਇਹ ਕਰੀਏ ਐਸਾ ਤੋਂ ਪਰਛਾ ਪਾਇਆ ਹੱਲ ਨਹੀਂ ਆਉਂਦਾ ਹੱਲ ਨਹੀਂ ਆਉਂਦਾ ਔਰ ਪਲਚੇਚੀ ਬੰਦਾ ਉਲਝ ਕੇ ਰਹਿ ਜਾਂਦਾ ਹੈ ਸੰਸਾਰ ਦੇ ਚ ਉਲਝ ਕੇ ਰਹਿ ਜਾਂਦਾ ਹੈ ਪਰਿਵਾਰ ਦੇ ਚ ਉਲਝ ਕੇ ਰਹਿੰਦਾ ਹੈ ਸੰਸਾਰ ਦੀਆਂ ਸਮੱਸਿਆਵਾਂ ਦੇ ਚ ਫਸ ਕੇ ਰਹਿ ਜਾਂਦਾ ਹੈ ਹਰ ਠੱਗ ਜਗ ਕੋ ਠਗ ਹੋਰੀ ਐਸਾ ਕਵੈਲ ਨੇ ਇਸਲਾਮ ਇਸਨੂੰ ਕਹਿੰਦੇ ਨੇ ਹਵਾ ਰੱਬ ਨੇ ਹਵਾ ਖੜਾ ਕੀਤਾ ਬੰਦਾ ਇਸੇ ਚ ਫਸ ਕੇ ਰਹਿ ਜਾਂਦਾ ਪਰ ਸ਼ਮਸ ਤਵਰੇਜ਼ ਕਹਿੰਦਾ ਹੈ اے ਖੁਦਾ ਮੈਂ ਤੇਰੇ ਹਵੇ ਤੋਂ ਵੀ ਪੁਰਾਣਾ ਅੱਜ ਦਾ ਨਹੀਂ ਹਵਾ ਨਾ ਬੋਦੋ ਮਨ ਬੋਦਮ ਇਹ ਕਸ ਨਾ ਬੋਦੋ ਮਨ ਬੋਦਮ ਮਨ ਆਸ਼ਕੇ ਦੇ ਰੀ ਨਾਮ ਇਹ ਜੋ ਮੈਂ ਅੱਖਾਂ ਨਾਲ ਦੇਖਦਾ ਇਹ ਕੁਝ ਵੀ ਨਹੀਂ ਸੀ ਮੈਂ हे ਪ੍ਰਭੂ ਬੜਾ ਪੁਰਾਣਾ ਪ੍ਰੇਮੀ ਆ ਤੇਰਾ ਮਨ ਆਸ਼ਕੇ ਦੇ ਰੀ ਨਾਮ ਮੈਂ ਬਹੁਤ ਪੁਰਾਣਾ ਬਹੁਤ ਲੰਬੇ ਸਮੇਂ ਤੋਂ ਤੇਰਾ ਆਸ਼ਿਕਾਂ ਤੇਰੀ ਤਲਾਸ਼ ਦੇ ਜੀਵਨ ਕਿਸ ਤਰ੍ਹਾਂ ਦਾ ਵੇਸੇ ਦ੍ਰਿਸ਼ ਅਦ੍ਰਿਸ਼ ਜੀਵਨ ਨੂੰ ਜੀਵਨ ਚਾਹੀਦਾ ਸੀ ਸਦੀਵੀ ਜੀਵਨ ਚਾਹੀਦਾ ਸੀ ਸਦੀਵੀ ਜੀਵਨ ਪਰਮਾਤਮਾ ਹੈ ਪਰਮ ਸੁਖ ਚਾਹੀਦਾ ਸੀ ਜੋ ਦੁੱਖ ਦੇ ਚ ਨਾ ਬਦਲੇ ਪਰਮ ਸੁਖ ਪਰਮਾਤਮਾ ਪਰਮ ਖੇੜਾ ਚਾਹੀਦਾ ਸੀ ਜੇ ਇਹਦੇ ਚ ਮੁਰਝਾਣਾ ਨਾ ਹੋਵੇ ਤਾਂ ਪਰਮ ਖੇੜਾ ਤੇ ਪਰਮਾਤਮਾ ਹੈ ਇੰਜ ਕਹਿ ਲੋ ਮੰਗ ਤੇ ਹਰ ਇੱਕ ਦੀ ਤਲਬ ਤੇ ਹਰ ਇੱਕ ਦੀ ਪਰਮਾਤਮਾ ਹੈ ਪਰ ਇੱਕ ਭੁਲੇਖਾ ਪੈ ਜਾਂਦਾ ਜਿੱਥੇ ਜਿੱਥੇ ਪਰਮਾਤਮਾ ਦੀ ਕਲਪਨਾ ਕਰਦਾ ਹੈ ਉੱਥੇ ਨਹੀਂ ਉਹ ਤੋਂ ਨਹੀਂ ਮਿਲਦਾ ਹੈ ਪਰਮ ਸਤਿ ਉੱਥੋਂ ਨਹੀਂ ਮਿਲਦਾ ਹੈ ਪਰਮ ਜੀਵਨ ਲਬਦਾ ਰਿਹਾ ਹੈ ਕਹਿੰਦੇ ਆਬੇ ਹਯਾਤ ਨੂੰ ਸਿਕੰਦਰ ਵੀ ਮਰਾਂ ਰਸਾਇਣ ਬਣਾਉਂਦੇ ਰਹਨੇ ਭਾਰਤ ਦੇ ઋષਿ ਮੁਨੀ ਵੀ ਔਰ ਕਾਇਆ ਕਲਪ ਕਰਦੇ ਰਹਨੇ ਕਾਇਆ ਨੂੰ ਕਲਪ ਕਰਨ ਦਾ ਮਤਲਬ ਇਹ ਹੈ 80 ਸਾਲ ਦਾ ਹੁਣ ਬੁੱਢਾ ਇਹਨੂੰ ਕਲਪ ਕਰਨਾ ਤੇ ਫਿਰ 25-26 ਸਾਲ ਦੇ ਜਵਾਨ ਬਣ ਜਾਏ ਇਹਨੂੰ ਕਹਿੰਦੇ ਨੇ ਕਾਇਆ ਨੂੰ ਕਲਪ ਕਰਨਾ ਔਰ ਕਈ ਦਫਾ ਇਹ ਕਾਇਆ ਕਲਪ ਕੀਤੀ ਜਾ ਸਕਦੀ ਹੈ ਇਸ ਤਰ੍ਹਾਂ ਦੀ ਖੋਜ ਪ੍ਰਾਚੀਨ ઋષਿ ਮੁਨੀ ਕਰਦੇ ਰਹੇ ਇਹਦਾ ਮਤਲਬ ਹੈ ਸਦੀਵੀ ਜੀਵਨ ਚਾਹੀਦਾ ਲਬਦੇ ਰਹਨੇ ਰਸਾਇਣ ਬਣਾਉਂਦੇ ਰਹਨੇ ਜਿਹਦੇ ਖਾਣ ਨਾਲ ਪੀਣ ਨਾਲ ਮਨੁੱਖ ਮਰੇ ਮਰੇ ਅੱਜ ਦੇ ਸਾਇੰਟਿਸਟ ਵੀ ਯਤਨ ਪੇ ਕਰਦੇ ਨੇ ਮਨੁੱਖ 300 400 ਸਾਲ ਤੱਕ ਜ਼ਿੰਦਾ ਰਹਿ ਸਕੇ ਲਬਦੇ ਪਹਿਣ ਕੋਸ਼ਿਸ਼ ਪੇ ਕਰਦੇ ਯਤਨ ਪੇ ਜਟਾਉਂਦੇ ਸਦੀਵੀ ਜੀਵਨ ਦੀ ਪਿਆਸ ਮਨੁੱਖ ਦੇ ਅੰਦਰ ਬੜੀ ਪਰਬਲ ਹੈ ਸਦੀਵੀ ਸੁਖ ਦੀ ਤਲਬ ਮਨੁੱਖ ਦੇ ਅੰਦਰ ਬੜੀ ਪਰਬਲ ਹੈ ਕਿ ਹੁਣ ਮੈਂ ਫਿਰ ਅਰਜ਼ ਕਰਾਂ ਸਦੀਵੀ ਜੀਵਨ ਪਰਮਾਤਮਾ ਸਦੀਵੀ ਸੁਖ ਪਰਮਾਤਮਾ ਹੈ ਬਾਕੀ ਨਹੀਂ ਕਿਦਰੇ ਵੀ ਨਹੀਂ ਐਹੀ ਹੈ ਮੰਗ ਟੇਕ ਹੈ ਮੰਗ ਦੀ ਪੂਰਤੀ ਦਾ ਸਾਧਨ ਕਰ ਸਾਧਨ ਕਰ ਜੈਸੇ ਪਟਨਾ ਸਾਹਿਬ ਹੈ ਪੂਰਬ ਦੀ ਤਰਫ ਤੇ ਮੈਂ ਚੱਲ ਪਾਵਾਂ ਪੱਛਮ ਦੀ ਤਰਫ ਔਰ ਬੜੀ ਤੇਜ਼ੀ ਨਾਲ ਚਲਾ ਔਰ ਅੱਖਾਂ ਤੇਜ਼ ਤੇਜ਼ ਚਲਾ ਤਾਂ ਕਿ ਛੇਤੀ ਪਹੁੰਚ ਜਾਵਾਂ ਜਿੰਨਾ ਤੇਜ਼ੀ ਨਾਲ ਚਲਾਂਗਾ ਉਤਨਾ ਹੀ ਦੂਰ ਹੋ ਜਾਵਾਂ ਕਿਉਂਕਿ ਉਸ ਦਿਸ਼ਾ 'ਚ ਹੈ ਹੀ ਨਹੀਂ ਜਿਸ ਦਿਸ਼ਾ 'ਚ ਹੈ ਹੀ ਨਹੀਂ ਮੈਂ ਉਸ ਦਿਸ਼ਾ ਦੇ ਵਿੱਚ ਦੌੜ ਰਿਹਾ ਭੱਜ ਰਿਹਾ ਜਿਤਨਾ ਭੱਜਾਂਗਾ ਜਿਤਨਾ ਥੋੜਾਂਗਾ ਠੱਕਾਂਗਾ ਟੁੱਟਾਂਗਾ